मोहाली के प्रॉपर्टी कारोबारी हैप्पी मलिक जानू मलिक और एक अन्य व्यक्ति के लिए आईपीसी की धारा 323, 341, 506, 149, 365 के तहत मामला थाना मुल्लापुर में दर्ज किया है और पुलिस मामले में आरोपियों की छानबीन भी कर रही है शिकायतकर्ता सुधागर सिंह आयु 50 साल पुत्र शेर सिंह निवासी जामपुर ने मुल्लापुर थाने को शिकायत दी थी कि वह उपरोक्त पते का रहने वाला है और खेती बाड़ी का काम करता है और गत दिवस वह अपनी जमीन जो कि मुल्लापुर तीढ़ा गांव के पास है अपने दोस्त संदीप के साथ गया हुआ था उस दौरान किसी हैप्पी मलिक ने अपने मोबाइल फोन पर मुझे और मेरे परिवार को बुरी तरह से गालियां निकालते हुए जान से मारने की धमकियां दी और कुछ ही देर बाद उक्त स्थान पर हैप्पी मलिक जानू मलिक अपनी फॉर्चुनर कार और दस बारह अज्ञात व्यक्तियों के साथ मोटरसाइकिल पर आ गया जिन्होंने आते ही डंडों से हमला कर दिया और बुरी तरह से मारते हुए गाड़ी में किडनैप कर लिया इसके बाद उन्होंने खाली अस्टाम पेपर पर उसके हस्ताक्षर भी करवा लिए और जान से मारने की धमकी देते हुए वहां से निकल गए। शिकायतकर्ता ने बताया कि उनकी एक पुरानी रंजिश हैपी मलिक से चल रही है जो जमीन को लेकर है शिकायतकर्ता ने पुलिस को दी शिकायत में हैप्पी मलिक जानू मलिक वीरेंदर सिंह ललित सेठ अनिल शर्मा के अलावा दस बारह अज्ञात लोगों के खिलाफ कानूनी कार्रवाई किए जाने की मांग की है ਨਹੀਂ ਦੱਸ ਮੈਂ ਕੀ ਕਰਾਂ ਕਰਵਾਣਾ ਕਿ ਕਿ ਮਗਰੀ ਨਹੀਂ ਮੈਂ ਕਹਿ ਰਿਹਾ ਤੇ ਦੱਸ ਪਿਆ ਕੀ ਕਰੀ ਮੈਂ ਕੀ ਕਰੀ ਦੱਸ ਮੈਂ 15 ਤੇ ਫੋਟੋ ਫਿੱਟ ਰ ਆ ਮੈਂ ਨੇ ਉੱਥੇ ਜੇ ਫੋਟੋ ਫਿੱਟ ਲੜ ਗਿਆ ਹੋ ਜਾਊਗਾ ਯਾਰ la mano, ¿no? ਜੇ ਤਾਂ ਆ ਜੀ ਮਾ ਜੀ ਦਾ ਪਾ ਬੰਨਾ ਸਰ ਮੈਂ ਬੰਦਾ ਨੂੰ ਪਰਸ ਆਉਣਾ ਹੈ ਜੀ ਸਰ ਆਪਕੀ ਸੁਧਾਕਰ ਸਿੰਘ ਕਹਾ ਕੇ ਰਹਿਣ ਵਾਲੇ ਹੋ ਜਹਾਂਪੁਰ ਕਈ ਸਰ ਕੀ ਹੋਇਆ ਜੀ ਦਾ ਤੁਸੀਂ ਹਸਪੀਟਲ ਐਡਮਿਟ ਹੋ ਗਏ ਮੱਖਿਆ ਹਾਂ ਤੇ ਸਰ ਮਨ ਆਪਣਾ ਉਨੀ ਟ੍ਰੀਡ ਨੂੰ ਨਾ ਜੀ ਹੈਪੀ ਮਲਿਕ ਸੀਗਾ ਉਹਦੇ ਕੁਝ ਹੋਰ ਬੰਦੇ ਸੀਗੇ ਮਾਸੀ ਆਪਣੇ ਮੈਂ ਤੇ ਸੰਦੀਪ ਆਪਣੀ ਜ਼ਮੀਨ ਚ ਗੇੜਾ ਮਾਰਨ ਗਏ ਸੀਗੇ ਵੈਸੇ ਹੀ ਤੇ ਉਹਨਾਂ ਨੇ ਸਾਨੂੰ ਉੱਥੇ ਆ ਕੇ ਬੰਦੇ ਭੇਜ ਕੇ ਪਹਿਲਾਂ ਤਾਂ ਸਾਨੂੰ ਉੱਥੇ ਰੋਕ ਕੇ ਰੱਖਿਆ ਫਿਰ ਆ ਕੇ ਉੱਥੇ ਬੰਦੇ ਤੀੜੇ ਪਿੰਡ ਚ ਤੀੜੇ ਪਿੰਡ ਜਿੱਥੇ ਸਾਡੀ ਜ਼ਮੀਨ ਹੈ ਉਸ ਤੋਂ ਬਾਅਦ ਉੱਥੇ ਆ ਕੇ ਆਂਦੇਸਾਰ ਉਹਨੇ ਫੇਰ ਮਾਰੇ ਦੋ ਫੇਰ ਮਾਰੇ ਜੀ ਉਸ ਤੋਂ ਬਾਅਦ ਸਾਨੂੰ ਅਗਵਾ ਕਰਕੇ ਚੰਪੂਰ ਆਪਣੇ ਦਫ਼ਤਰ ਲੈ ਕੇ ਆ ਗਿਆ ਉਹ ਉੱਥੇ ਲਿਆ ਕੇ ਉਹਨੇ ਸਾਡੇ ਨਾਲ ਕੁੱਟ ਮਾਰ ਕੀਤੀ ਐ ਤੇ ਖਾਲੀ ਕਾਗਜ਼ਾਂ ਦੇ ਸਾਈਨ ਵੀ ਕਰਵਾਏ ਹੈਗੇ ਆ ਫਿਰ ਉਸ ਤੋਂ ਬਾਅਦ ਉਹਨੇ ਲੱਕੀ ਪਟਿਆਲ ਨਾਲ ਆਪਣੇ ਫੋਨ ਤੋਂ ਗੱਲਬਾਤ ਕਰਾਈ ਮੇਰੀ ਮੇਰੀ ਬੱਚਿਆਂ ਨਾਲ ਲੱਕੀ ਪਟਿਆਲ ਇਦੇ ਬਾਰੇ ਮੈਂ ਤੁਹਾਨੂੰ ਪਤਾ ਨਹੀਂ ਗੈਂਗਸਟਰ ਕਹਿ ਰਿਹਾ ਸੀਗਾ ਕਹਿੰਦਾ ਮੈਂ ਤੇਰੇ ਬੱਚਿਆਂ ਨੂੰ ਉੱਥੇ ਕੈਨੇਡਾ ਮੇਰੇ ਬੱਚੇ ਨੇ ਜੀ ਕਹਿੰਦਾ ਮੈਂ 2 ਘੰਟੇ ਦੇ ਵਿੱਚ ਵੀ ਤੇਰੇ ਬੱਚਿਆਂ ਨੂੰ ਉੱਥੇ ਨੰਗੇ ਕਰ ਦਊਂਗਾ ਉੱਥੇ ਮਾਰ ਦਊਂਗਾ ਕਹਿੰਦਾ ਕੋਣ ਕਿਸ ਬੰਦੇ ਨੇ ਤੁਹਾਨੂੰ ਕਿਡਨਾਪ ਕੀਤਾ ਜਿਹੜਾ ਤੁਸੀਂ ਕਹਿ ਰਹੇ ਹੋ ਕਿਡਨਾਪ ਕਰਕੇ ਤੁਹਾਨੂੰ ਲਿਆਇਆ ਗਿਆ ਉੱਥੇ ਫਿਰ ਤੁਹਾਡੇ ਨਾਲ ਮਾਰਕੁੱਟ ਕੀਤੀ ਹੈ ਕੋਣ ਹੈ ਬੰਦਾ ਕਿਡਨਾਪਰ ਕੋਣ ਹੈ ਕਿਡਨਾਪ ਕੀਤਾ ਜੀ ਇੱਕ ਕਿਡਨਾਪ ਕੀਤਾ ਜੀ ਇੱਕ ਤਾਂ ਹੈਪੀ ਮਾਲਿਕ ਸੀਗਾ ਜੀ ਇੱਕ ਜਾਨੂ ਮਾਲਿਕ ਹੈਗਾ ਜੀ ਤੇ ਆਪਣਾ ਇੱਕ ਅਨਿਲ ਸੀਗਾ ਜੀ ਗੁਰਿੰਦਰ ਹੈਗਾ ਨਾਲ ਤੇ ਆਪਣਾ ਇਕੱਲਾ ਲੇਟਦਾ ਜੀ ਕਈ ਬੰਦੇ ਸੀਗੇ ਬਾਕੀ 15 18 ਬੰਦੇ ਸੀਗੇ ਜਿਨ੍ਹਾਂ ਦੀ ਮੈਨੂੰ ਪਛਾਣ ਨਹੀਂ ਹੈਗੀ ਸੀ ਉਹਨਾਂ ਨੇ ਫਾਇਰ ਵੀ ਕੀਤੇ ਆ ਹਾਂਜੀ ਹਾਂਜੀ ਉਹਨਾਂ ਨੇ ਫਾਇਰ ਵੀ ਕੀਤੇ ਜੀ ਕਿ ਕਿਸ ਗੱਲ ਨੂੰ ਲੈ ਕੇ ਲੜਾਈ ਕਿਉਂ ਹੋਈ ਕਿਉਂ ਇਸ ਤਰ੍ਹਾਂ ਬੰਦਾ ਕੰਪਿਟੈਂਟ ਅੰਤਰੰਭ ਦੀ ਬਾਕੀ ਕਿਉਂ ਆਇਆ ਉਹਨਾਂ ਨੇ ਕਿਉਂ ਕਰਵਾਣਾ ਸਰ ਸਾਡਾ ਨਾ ਪਰਿਵਾਰਿਕ ਫੈਮਿਲੀ ਦਾ ਕੇਸ ਚੱਲਦਾ ਸੀ ਜ਼ਮੀਨ ਦਾ ਕੋਈ 30 35 ਸਾਲ ਤੋਂ ਤੇ 1990 ਦੇ ਵਿੱਚ ਨਾ ਜੀ ਸਾਡੀ ਤਾਈ ਦੀ ਲੜਕੀ ਨਾ ਗਲਤ ਡਿਗਰੀ ਦੇ ਹਿਸਾਬ ਨਾਲ ਜ਼ਮੀਨ ਉਹਦੇ ਨਾਂ ਚੜ ਗਈ ਜੀ ਅਸੀਂ ਹਾਈ ਕੋਰਟ ਜਾ ਕੇ ਜੀ ਕੇਸ ਪਾਇਆ ਜੀ ਅ ਇੱਕ 25 5 23 ਨੂੰ ਹਾਈ ਕੋਰਟ ਨੇ ਸਾਡੇ ਹੱਕ ਚ ਆਰਡਰ ਕਰਤਾ ਜੀ ਕੋਰਟ ਨੇ ਫੈਸਲਾ ਵਾਪਸ ਕਰਤਾ ਵਾਪਸ ਕਰ ਕੋਰਟ ਨੇ ਹੱਕ ਦਾ ਨਹੀਂ ਜੀ ਸੈਸ਼ਨ ਕੋਰਟ ਦੇ ਭੇਜਤਾ ਵੀ ਇਹਨੂੰ ਗਲਤੀ ਸੈਸ਼ਨ ਕੋਰਟ ਤੋਂ ਹੋਈ ਵੀ ਹੈ ਵੀ ਇਹਨੂੰ ਉੱਥੇ ਜਾ ਕੇ ਠੀਕ ਕਰਵਾਈ ਜਾਵੇ ਹਾਈ ਕੋਰਟ ਮਤਲਬ ਵਾਪਸ ਉੱਥੇ ਦੋਹੇ ਤਰ੍ਹਾਂ ਦੇ ਵਕੀਲਾਂ ਦੀ ਵੀ ਸਹਿਮਤੀ ਹੋ ਗਈ ਦੋਹੇ ਤਰ੍ਹਾਂ ਦੇ ਵਕੀਲਾਂ ਨੇ ਵੀ ਮੰਨ ਲਿਆ ਹਾਂ ਵੀ ਇਹਦੇ ਵਿੱਚ ਗਲਤੀ ਹੈਗੀ ਹੈ ਠੀਕ ਹੈ ਤੇ ਉਹਨਾਂ ਕੋਰਟ ਨੂੰ ਉੱਥੇ ਰਿਮਾਂਡ ਕਰਤਾ ਜੀ ਕੇਸ ਦਾ ਤੇ ਆਪਣਾ 1 9 ਤੇ ਇਹਨੋਂ ਕੋਰਟ ਤੋਂ ਸਾਡੇ ਹੱਕ ਚਾਟਰ ਹੋ ਗਿਆ ਜੀ ਆਰਡਰ ਹੋ ਗਿਆ ਕਾਦੇ ਕੋਰਟ ਹਾਂਜੀ ਤੇ ਵੀ ਨੂੰ ਜਿਸ ਜ਼ਮੀਨ ਨੂੰ ਲੈ ਕੇ ਤੁਹਾਡੇ ਨਾਲ ਆ ਹਾਂਜੀ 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 ਸਾਡੇ ਹੱਕ ਚਾਟਰ ਹੋਣ ਤੋਂ ਬਾਅਦ ਜੀ ਉਹ ਜ਼ਮੀਨ ਹੈਪੀ ਮਲਿਕ ਨੇ ਖਰੀਦ ਲਈ ਜੀ ਅੱਛਾ ਤੇ ਇਹਨਾਂ ਨੇ ਇੰਤਕਾਲ ਨਹੀਂ ਇੰਤਕਾਲ ਚੜਨ ਤੋਂ ਪਹਿਲਾਂ ਹੀ ਸਾਡੇ ਨਾਲ ਜਿਹੜਾ ਇੰਤਕਾਲ ਚੜਨਾ ਸੀਗਾ ਉਸ ਤੋਂ ਪਹਿਲਾਂ ਹੀ ਦੂਜੀ ਪਾਰਟੀ ਨੇ ਹੈਪੀ ਮਲਿਕ ਨੂੰ ਜ਼ਮੀਨ ਵੇਚ ਦਿੱਤੀ ਅੱਛਾ ਜੀ ਤਾਂ ਅਸੀਂ ਉਹਦਾ ਇੰਤਕਾਲ ਰੋਕ ਲਿਆ ਜੀ ਕਿ ਜਮੀਨ ਤੁਹਾਡੇ ਨਾਲ ਆ ਚੁੱਕੀ ਸੀ ਜੀ ਜਮੀਨ ਹਲੇ ਨਾ ਚੜਨਾ ਸੀ ਆਰਡਰ ਹੋ ਚੁੱਕਿਆ ਸੀ ਕਿ ਦੂਜੀ ਪਾਰਿਆ ਉਹਦੀ ਖੁੰਦ ਰੱਖ ਕੇ ਇਹਨੇ ਸਾਡੇ ਨਾਲ ਇਦਾਂ ਕੀਤਾ ਜੀ ਹੈ ਹੈਪੀ ਮਲਿਕ ਕੱਲੇ ਤੁਹਾਨੂੰ ਕੱਲੇ ਨੂੰ ਹੀ ਕਿਡਨੈਪ ਕੀਤਾ ਗਿਆ ਜਾਂ ਤੁਹਾਨੂੰ ਹੋਰ ਕੋਈ ਹੋਰ ਕੋਈ ਮੇਰੇ ਨਾਲ ਸੀ ਮੇਰਾ ਦੋਸਤ ਦਾ ਜੀ ਸੰਦੀਪ ਜੀ ਸੰ ਦੋਨਾਂ ਨੂੰ ਕੀਤਾ ਜੀ ਇਹਨਾਂ ਨੇ ਕਿਡਨੈਪ ਕਰਕੇ ਕਿੱਥੇ ਲਿਆਂਦਾ ਤੇ ਕੀ ਕੀਤਾ ਕੀ ਤੁਹਾਡੇ ਨਾਲ ਉਹ ਦੱਸੋ ਕੀਤਾ ਕੀ ਇਹਨਾਂ ਨੇ ਇਸ ਤਰ੍ਹਾਂ ਮਾਰਕੋਟਾਈ ਕੀਤੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਇਹ ਜੀ ਸਾਨੂੰ ਉੱਥੋਂ ਤੇੜਾ ਦਿੱਤੇ ਸਾਡੀ ਜਮੀਨ ਹੈ ਜੀ ਉੱਥੋਂ ਸਾਨੂੰ ਕਿਡਨੈਪ ਕਰਕੇ ਲੈ ਕੇ ਆਏ ਜੀ ਇਹ ਇਹ ਆਪਾਂ ਨੇ ਦਫ਼ਤਰ ਲਈ ਗਾਏ ਦਫ਼ਤਰ ਲੈ ਆ ਕੇ ਇਹਨਾਂ ਨੇ ਸਾਨੂੰ ਬੇਲਟਾਂ ਬੁਲਟਾਂ ਮਾਰੀਆਂ ਤੇ ਟੁੱਡੇ ਸਾਡੇ ਮਾਰੇ ਕਾਫੀ ਮਾਰਕੁੱਟ ਕੀਤੀ ਐ ਉਸ ਤੋਂ ਬਾਅਦ ਇਹਨਾਂ ਨੇ ਖਾਲੀ ਕਾਗਜ਼ਾਂ ਦੇ ਉੱਪਰ ਸਾਡੇ ਸਾਈਨ ਕਰਵਾਏ ਖਾਲੀ ਕਾਗਜ਼ਾਂ ਤੇ ਸਾਈਨ ਵੀ ਕੀਤੇ ਬੱਟੀਆਂ ਮਾਰੀਆਂ ਅੱਛਾ ਤੇ ਬੱਟ ਬੱਟ ਮਾਰੀਆਂ ਇਹਨਾਂ ਕੋਲ ਅਸਲਾ ਵੀ ਹੈ ਤਾਰ ਵਾਲਵਰਾ ਵੀ ਹੈ ਜੀ ਬੱਟ ਬੱਟ ਦੇ ਵੀ ਦੋ ਤਿੰਨ ਬੱਟ ਵੱਜੇ ਹੈਗੇ ਜੀ ਮੇਰੇ ਪਿੱਛੇ ਹਾਂ ਜੀ ਹਾਂ ਜੀ ਹਾਂ ਜੀ ਬੱਟ ਵੀ ਮਾਰੀ ਹਾਂ ਜੀ ਹਾਂ ਜੀ ਹਾਂ ਜੀ ਬੱਟ ਵੀ ਮਾਰੀ ਹਾਂ ਜੀ ਤੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਗੈਂਗਸਟਰ ਦਾ ਨਾਮ ਲੈ ਰਹੇ ਹੋ ਕਿ ਬਕਾਦੇ ਉਹਦੇ ਨਾਲ ਇਹਨਾਂ ਨੇ ਗੱਲ ਕਰਾਈ ਕਿ ਗੈਂਗਸਟਰ ਨਾਲ ਤੁਹਾਡੀ ਗੱਲਬਾਤ ਹੋਈ ਉਹਨੇ ਕੀ ਕਿਹਾ ਉਹਨਾਂ ਨੇ ਹੁਣ ਇਹ ਕਿਹਾ ਜੀ ਮੈਂ ਜਾਣਦਾ ਜੀ ਤੇਰੇ ਪਰਿਵਾਰ ਨੂੰ ਵੀ ਜਾਣਦਾ ਦਾ ਤੇਰੇ ਬੱਚਿਆਂ ਨੂੰ ਵੀ ਜਾਣਦਾ ਦਾ ਕਿੱਥੇ ਰਹਿੰਦੇ ਆ ਤੁਸੀਂ ਤੇਰੇ ਬੱਚੇ ਕਿੱਥੇ ਜਾਂਦੇ ਆ ਹਰ ਰੋਜ਼ ਕਿੱਥੇ ਕੰਮ ਕਰਦੇ ਆ ਕਿੱਥੇ ਰੋਟੀ ਖਾਣ ਜਾਂਦੇ ਆ 2 ਘੰਟੇ ਦੇ ਵਿੱਚ ਵਿੱਚ ਕਹਿੰਦਾ ਮੈਂ ਉੱਥੇ ਜਾਨ ਤੇ ਮਰਵਾ ਸਕਦਾ ਜੀ ਮੈਂ 2 ਘੰਟੇ ਦੇ ਵਿੱਚ ਬਿਲਕੁਲ ਇੱਕ ਤੁਹਾਡੀ ਗੱਲ ਬਾਤ ਜਦੋਂ ਗਾਲਾਂ ਕੱਢ ਰਹੇ ਸੀ ਤੁਹਾਡੇ ਮੋਬਾਈਲ 'ਚ ਤੁਸੀਂ ਇਹ ਜਾਂ ਰਿਕਾਰਡ ਕੀਤਾ ਜਾਂ ਆਟੋਮੈਟਿਕ ਰਿਕਾਰਡਿੰਗ ਸੀ ਹਾਂਜੀ ਉਹ ਰਿਕਾਰਡਿੰਗ 'ਚ ਬੜਾ ਕੁਝ ਮਤਲਬ ਕਿ ਉਹ ਤੁਹਾਡੇ ਫੈਮਿਲੀ ਬਾਰੇ ਤੁਹਾਡੇ ਬੱਚਿਆਂ ਬਾਰੇ ਬੋਲ ਰਿਹਾ ਉਹ ਕੋਣ ਬੰਦਾ ਜਿਹੜਾ ਬੋਲ ਰਿਹਾ ਇਸ ਤਰ੍ਹਾਂ ਉਹ ਹੈਪੀ ਮਲਕ ਹੈ ਜੀ ਕੀ ਕਹਿ ਰਿਹਾ ਬੱਚਿਆਂ ਬਾਰੇ ਕੀ ਕਹਿ ਰਿਹਾ ਉਹ ਉਹੀ ਧਮਕੀ ਦੇ ਰਿਹਾ ਵੀ ਜਾਨ ਤੇ ਮਾਰਨੇ ਦੀ ਹਾਡੇ ਬੱਚੇ ਉਹ ਪਤਾ ਕਿੱਥੇ ਨੇ ਹਾਂ ਮੈਂ ਉਹਨੂੰ ਪਤਾ ਜੀ ਕਹਿੰਦਾ ਮੈਨੂੰ ਪਤਾ ਮੈਂ ਸਾਰਾ ਕੁਝ ਰਿਕਾਰਡ ਕਹਿੰਦਾ ਰੈਕੀ ਕਰਾਈ ਵੀ ਹੈ ਕਹਿੰਦਾ ਤੇਰੇ ਬੱਚੇ ਹਾਂ ਮੇਰੇ ਦੋਨੋਂ ਬੱਚੇ ਕੈਨੇਡਾ ਪੜਦੇ ਹੈ ਜੀ ਅੱਛਾ ਕੈਨੇਡਾ 'ਚ ਪਤਾ ਹੁਣ ਬੰਦ ਹਾਂ ਰੈਕੀ ਕਰਵਾਈ ਜੀ ਕਹਿੰਦਾ ਮਾਤਰੀ ਸਾਰੀ ਹਾਂਜੀ ਹੋਰ ਤੁਸੀਂ ਕੀ ਚਾਹੁੰਦੇ ਕੀ ਉਸ 'ਚ ਅਸੀਂ ਤਾਂ ਜੀ ਚਾਹੁੰਦੇ ਇਨਸਾਫ ਚਾਹੁੰਦੇ ਹਾਂ ਜੀ ਬਸ ਸਾਡੇ ਜਮੀਨ ਚ ਨਾ ਮਸਲਾ 20 ਨੂੰ ਤੁਸੀਂ ਕੰਪਲੇਨਟ ਕੀਤੀ ਅੱਜ 22 ਤਰੀਕ ਹੋ ਗਈ ਪੁਲਿਸ ਨੇ ਹਜੇ ਤੱਕ ਕੀ ਕਾਰਵਾਈ ਕੀਤੀ ਕਿ ਤੁਸੀਂ ਪੁਲਿਸ ਦੀ ਕਾਰਵਾਈ ਨਾਲ ਸੰਤੁਸ਼ਟ ਹੋ ਬੰਦੇ ਅਰੈਸਟ ਹੋਏ ਜਾਂ ਨਹੀਂ ਨਹੀਂ ਬੰਦੇ ਕੋਈ ਅਰੈਸਟ ਨਹੀਂ ਹੋਏ ਜੀ ਸਾਰੇ ਫਰਾਰੇ ਸਾਰੇ ਫਰਾਰੇ ਜਿਨ੍ਹਾਂ ਦੇ ਨਾਮ ਐਫ ਆਰ ਤੇ ਤੁਸੀਂ ਹਾਂ ਜੀ ਹਾਂ ਜੀ ਸਾਰੇ ਕੋਈ ਕੋਈ ਅਰੈਸਟ ਨਹੀਂ ਹੋਇਆ ਜੀ ਕੀ ਮੰਨਦੇ ਹੋ ਪੁਲਿਸ ਨੇ ਹਜੇ ਤੱਕ ਕਿਉਂ ਨਹੀਂ ਅਰੈਸਟ ਕਰਫਾਈ ਕੀਤੀ ਕਾਰਨ ਲੱਗਦਾ ਤੁਹਾਨੂੰ ਇਹਦੇ ਬਾਰੇ ਤਾਂ ਕੋਈ ਵੀ ਬੰਦਾ ਨਾ ਅਰੈਸਟ ਹੋਇਆ ਹੋਵੇ ਇਹ ਤਾਂ ਸਾਰੀ ਮਿਲੀਪੁਕਤ ਲੱਗਦੀ ਜੀ ਤੁਹਾਡੀ ਬਤ ਜੀ ਠੀਕ ਹੈ ਹਾਂ ਸੰਦੀਪ ਜੀ ਕੀ ਪੂਰਾ ਵਾਕਿਆਤੀ ਹੋਇਆ ਸੀਗਾ ਤੇ ਕੀ ਕਰਨਾ ਸਰ 19 ਤਰੀਕ ਨੂੰ ਮੈਂ ਤੇ ਨਿੱਕੂ ਭਾਜੀ ਦੋਨੋਂ ਸੁਦાગਰ ਭਾਜੀ ਸਾਡੇ ਅਸੀਂ ਇਹਨਾਂ ਦੀ ਤੇੜੇ ਵਾਲੀ ਜ਼ਮੀਨ ਤੇ ਗਏ ਸੀਗੇ ਤੇ ਜਿੱਥੇ ਅਸੀਂ ਉੱਥੇ ਅੱਲੇ ਜਾ ਕੇ ਖੜੇ ਸੀਗੇ ਕੋਨੇ ਕੁਝ ਮੁੰਡੇ ਉੱਥੇ ਆ ਕੇ ਰੁੱਕ ਗਏ ਉਹ ਕਹਿੰਦੇ ਤੁਸੀਂ ਇੱਥੇ ਕੀ ਕਰਨਾ ਆਏ ਆ ਤੇ ਉਹਨਾਂ ਨੇ ਸਾਡੀ ਫੋਟੋ ਫੋਟੋ ਖਿੱਚ ਕੇ ਸ਼ੈਦ ਹੈਪੀ ਮਿਲੂ ਨੂੰ ਭੇਜੀ ਕਿਹਨੂੰ ਭੇਜੀ ਹੈ ਤੇ 5 ਮਿੰਟ ਬਾਅਦ ਉਹ ਕਹਿੰਦਾ ਕਿ ਤੁਸੀਂ ਇੱਥੋਂ ਜਾਣਾ ਨਹੀਂ ਵੀ ਹੈਪੀ ਇੱਥੇ ਆ ਰਿਹਾ ਹੈ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਕੋਈ ਤੇ ਅਸੀਂ ਚਲੋ ਰੁੱਕ ਗਏ ਉੱਥੇ ਰੁਕਣ ਤੋਂ ਬਾਅਦ ਜਦੋਂ ਦੇਖਿਆ ਦੱਸਣਾ ਮੈਨੂੰ ਨਹੀਂ ਆਇਆ ਤਾਂ ਅਸੀਂ ਜਾਣ ਦੀ ਕੋਸ਼ਿਸ਼ ਕੀਤੀ ਪਰ ਸੱਨ ਉਹਨਾਂ ਨੇ ਜਾਣ ਨਹੀਂ ਦਿੱਤਾ ਉਹ ਜਨੂ ਮਲਿਕ ਨਾਮ ਦਾ ਮੁੰਡਾ ਸੀਗਾ ਉਹ ਕਹਿੰਦਾ ਵੀ ਮੇਰੀ ਬਾਈ ਨਾਲ ਗੱਲ ਹੋਈ ਹੈ ਹੈਪੀ ਨਾਲ ਵੀ ਅਸੀਂ ਉਹਨੇ ਸਾਨੂੰ ਮਨਾ ਕੀਤਾ ਵੀ ਉਹਨੂੰ ਜਾਣ ਨਹੀਂ ਦੇਣਾ ਤੇ ਜਿੱਦਾਂ ਹੀ ਭਾਜੀ ਉਹ ਹੈਪੀ ਮਲਿਕ ਆਇਆ 10-15 ਮਿੰਟ ਬਾਅਦ ਗੱਡੀ 'ਚ ਆਪਣੀ ਤੇ ਭਾਜੀ ਉਹਨੇ ਹਲੇ ਮੈਨੂੰ ਜਨੂ ਮਲਿਕ ਨਾਲ ਗੱਲ ਹੀ ਕਰ ਰਹੇ ਹੈ ਤੇ ਉਹਨੇ ਉੱਤਰ ਦੇ ਸਾਰੀ ਭਾਜੀ ਸਰ ਦੇ ਤੇ ਨਾਲ ਮਤਲਬ ਦੋ ਫਾਇਰ ਕਰਤੇ ਉਹਨੇ ਭਾਜੀ ਫਾਇਰ ਵੀ ਇਦਾਂ ਸੀਗਾ ਕਿ ਮੈਂ ਮਨ ਨੂੰ ਤਾਂ ਲੱਗਿਆ ਕਿ ਜਿੱਦਾਂ ਕਿਵੇਂ ਬੁਲਟ ਦੇ ਪਟਾਕੇ ਨਹੀਂ ਪੱਸੇ ਵੀ ਕੋਈ ਬੁਲਚਾਉਂਦਾ ਤੇ ਪਟਾ ਮੈਂ ਘਬਰਾ ਗਿਆ ਭਾਈ ਤੇ ਅਸੀਂ ਨੱਠੇ ਗੱਡੀ ਵੱਲੋਂ ਪਰ ਉਹ ਸਮਝ ਜਾਣ ਨਹੀਂ ਦਿੰਦਾ ਭਾਈ ਫਿਰ ਉਹਨੇ ਸਾਨੂੰ ਕਿਡਨਾਪ ਕਰਕੇ ਅਗਵਾ ਕਰਕੇ ਗੱਡੀ 'ਚ ਆਪਣੇ ਦਫ਼ਤਰ ਚਾਂਪੁਰ ਲੈ ਆਏ ਜੀ ਉਹ ਕਿੰਨੇ ਬੰਦੇ ਸੀ ਬਹੁਤ ਗਾਲਾਂ ਗੱਡੀ 'ਚ ਉਹਨੇ ਕੋਤੇ ਖੜਕੇ ਕਹਿੰਦਾ ਜਮੀਨ ਚ ਅੱਜ ਬੜਨ ਦਾ ਕਹਿੰਦਾ ਮਜ਼ਾ ਚਕਾਵਾਂਗੇ ਇਹਨੂੰ ਅੱਜ ਤੇ ਸਾਨੂੰ ਚਾਂਪੁਰ ਦਫ਼ਤਰ ਦੇ ਵਿੱਚ ਲੈ ਗਿਆ ਆਪਣੇ ਦਫ਼ਤਰ ਵਿੱਚ ਜਾ ਕੇ ਉਹਨੇ ਸਾਡੇ ਨਾਲ ਉੱਥੇ ਉੱਤਰ ਸਾਰੀ ਕੁੱਟਮਾ ਸ਼ੁਰੂ ਕਰ ਦਿੱਤੀ ਅਸੀਂ ਉਹਨੂੰ ਬਹੁਤ ਮਿੰਤਾ ਕੀਤੀਆਂ ਵੀ ਯਾਰ ਬੈਠ ਕੇ ਗੱਲ ਕਰਦੇ ਆਂ ਬੈਠ ਕੇ ਪਰ ਨਹੀਂ ਉਹ ਕੁਝ ਨਹੀਂ ਸੁਣਨ ਤਿਆਰ ਨਹੀਂ ਸੀਗਾ ਉਹਨੇ ਬੈਲਟਾਂ ਨਾਲ ਡੰਡਿਆਂ ਨਾਲ ਜੋ ਉਹਦੇ ਹੱਚਾ ਉਹਦੇ ਬੰਦਿਆਂ ਨੇ ਵੀ ਮਤਲਬ ਸਿਰ ਤੇ ਪਿੱ ਭਾਜੀ ਨੂੰ ਕਹਿੰਦਾ ਕਹਿੰਦਾ ਲੈ ਆਪਣੇ ਬਾਪ ਨਾਲ ਗੱਲ ਕਰਕੇ ਸੀ ਨਾ ਫੋਨ ਤੇ ਗੱਲ ਕਰਾਈ ਉਹਨੇ ਭਾਜੀ ਦੀ ਜਿਹੜੀ ਤੁਹਾਨੂੰ ਦੱਸਿਆ ਉਹਨਾਂ ਨੇ ਭਾਜੀ ਨੇ ਕਿ ਲੱਕੀ ਪਟਿਆਲ ਅੱਗੋ ਭਾਜੀ ਮੈਂ ਤਾਂ ਦੇਖੋ ਸੁਣਿਆ ਨਹੀਂ ਭਾਜੀ ਨੇ ਫੋਨ ਤੇ ਗੱਲ ਕੀਤੀ ਤੇ ਭਾਜੀ ਨੇ ਦੱਸਿਆ ਕਿ ਲੱਕੀ ਗੈਂਗਸਟਰ ਬੋਲ ਰਿਹਾ ਸੀਗਾ ਕੋਈ ਕਹਿੰਦਾ ਵੀ ਉਹਨੇ ਹਾਂ ਉਹਨੇ ਵੀ ਬਹੁਤ ਧਮਕੀਆਂ ਦਿੱਤੀਆਂ ਜੀ ਫੋਨ ਤੇ ਭਾਜੀ ਨੂੰ ਤੇ ਮੁਰਕੇ ਸਾਨੂੰ ਅੰਦਰ ਲੈ ਗਏ ਅੰਦਰ ਲਾ ਜਾ ਕੇ ਵੀ ਸਾਡਾ ਬਹੁਤ ਕੁੱਟਮਾਰ ਕੀਤੀ ਤੇ ਬਾਅਦ ਚੋਂ ਕਹਿੰਦੇ ਵੀ ਹੁਣ ਇਹਨਾਂ ਨੂੰ ਇੱਧਰ ਭੇਜਣਾ ਨਹੀਂ ਇਹਨਾਂ ਤੇ ਖਾਲੀ ਪੇਪਰ ਤੇ ਸਾਈਨ ਕਰਾਓ ਭਾਜੀ ਉਹਨਾਂ ਨੇ ਵੀ ਖਾਲੀ ਪੇਪਰ ਮੰਗਾ ਕੇ ਖਾਲੀ ਪੇਪ ਮੁੜ ਕੇ ਉਹਨਾਂ ਨੇ ਇੱਕ ਪੇਜ ਸਾਡੇ ਦੋਹਾਂ ਦੇ ਵੀ ਸਾਈਨ ਕਰਾਏ। ਅੱਛਾ। ਬਾਹਰ ਲਾ ਜਾ ਕੇ। ਬਹੁਤ ਸਕੀਮ ਦੇ ਨਾਲ ਉਹਨਾਂ ਨੇ ਭਾਜੀ ਬਹੁਤ ਸਕੀਮ ਦੇ ਨਾਲ ਉਹਨਾਂ ਨੇ ਕੰਮ ਕੀਤਾ ਸਾਰਾ ਇਹ। ਅੰਦਰ ਉਹਨੇ ਮਤਲਬ ਸਾਡੇ ਦੋਹਾਂ ਤੇ ਮੇਰੇ ਤੇ ਵੀ ਤੇਨਾਂ ਤੇ ਵੀ ਪਿਸਤਲ ਅਸਲਾ ਤਾਨਪਾ ਸੀਗਾ। ਤੇ ਉਹਨੇ ਕਹਿੰਦਾ ਵੀ ਜੇ ਨਹੀਂ ਅੱਜ ਸਾਨੂੰ ਜਾਣ ਨਹੀਂ ਦੇਣਾ। ਭਾਜੀ ਉਹਨੇ ਬੱਟ ਤੱਕ ਮਾਰੇ ਹਾਂ। ਇਹ ਵਾਲਵਰ ਦੇ ਇਹ ਹੁਣ ਤਾਂ ਚਲੋ ਦੋ ਦਿਨ ਬਾਅਦ ਗੱਲ ਹੋਗੀ ਤੇ ਪੂਰੀ ਸਪੈਲਿੰਗ ਸੀਗੀ ਮਤਲਬ। ਤੇ ਮੁੜ ਕੇ ਜਦੋਂ ਉਹਨੇ ਸਾਨੂੰ ਭੇਜਿਆ ਉਥੋਂ ਜਦੋਂ ਸਾਨੂੰ ਬਾਹਰ ਕੱਢਿਆ ਸਾਰਾ ਕੁਝ ਸੈੱਟ ਕਰਾ ਕੇ ਬਿਲਕੁਲ ਸਾਡੇ ਕੱਪੜੇ ਕੁੱਪੜੇ ਠੀ ਬਾਰ ਖੜਾ ਕੇ ਨੇ ਫਿਰ ਵੀਡੀਓ ਬਣਾਈ ਸਾਡੀ ਉਹ ਵੀਡੀਓ ਵੀ ਬਿਲਕੁਲ ਮੌਜੂਦ ਹੈਗੀ ਹੈ ਬਾਚੋ ਨੇ ਕਿਉਂਕਿ ਵਾਇਰਲ ਕੀਤੀਆਂ ਵੀਡੀਓ ਨੇ ਅੱਛਾ ਤੁਹਾਡੀ ਵੀਡੀਓ ਬਣਾਈ ਉਹ ਵਾਇਰਲ ਕੀਤੀਆਂ ਨਹੀਂ ਜੀ ਉਹਦੇ ਮੁੰਡੇ ਨੇ ਉਹਦੇ ਮੁੰਡੇ ਨੇ ਸਾਡੀ ਕੁੱਟਮਾਰ ਦੀ ਵੀਡੀਓ ਵੀ ਬਣਾਈਆਂ ਸਾਰੀਆਂ ਅੱਛਾ ਸਭ ਕੁਝ ਕੀਤਾ ਜੀ ਉਹਨਾਂ ਨੇ ਪੂਰਾ ਗੁੰਡਰਾਰਾ ਚੱਲਿਆ ਜੀ ਮੈਂ ਤਾਂ ਫਿਲਮਾਂ 'ਚ ਦੇਖਿਆ ਸੀ ਚੀਜ਼ਾਂ ਜੋ ਉੱਥੇ ਪਰਸਨਲੀ ਫੀਲ ਕੀਤਾ ਜਾ ਮੁੜ ਕੇ ਜਦੋਂ ਅਸੀਂ ਗੱਡੀ 'ਚ ਜਦੋਂ ਤੱਕ ਅਸੀਂ ਗੱਡੀ 'ਚ ਬੈਠੇ ਨਹੀਂ ਸਾਡੀ ਵੀਡੀਓ ਬਣਾ ਕੇ ਸਾਡੇ ਸਾਈਨ ਕਰਾ ਕੇ ਫਿਰ ਸਾਨੂੰ ਗੱਡੀ 'ਚ ਬਿਠਾ ਕੇ ਸੰਤਾ ਸਾਨੂੰ ਭੇਜੇ ਜੀ ਉਹਨੇ ਟੁਕੜ ਟੁਕੜ 2-1/2 ਘੰਟ ਤੈਨੂੰ ਕੀ ਲੱਗਦਾ ਹੈ ਕਿ ਵੀ ਇਹ ਇਹ ਤੁਸੀਂ ਹੈਪੀ ਮੈਲਿਕ ਦਾ ਨਾਮ ਲੈ ਰਹੇ ਹੋ ਇਹ ਡਿਸਪਿਊਟਡ ਪ੍ਰੋਪਰਟੀ ਖਰੀਦਦਾ ਬੰਦਾ ਕਿਉਂਕਿ ਸਰ ਬਿਲਕੁਲ ਬਿਲਕੁਲ ਸਰ ਮੈਂ ਜੋ ਇਹਦੇ ਬਾਰੇ ਸੁਣਿਆ ਸਰ ਦੇਖੋ ਮੈਂ ਇਹਨੂੰ ਇਹਨਾਂ ਪਰਸਨਲੀ ਨਹੀਂ ਜਾਣਦਾ ਜੋ ਮੇਰੇ ਬਾਰੇ ਸੁਣਿਆ ਹੈ ਇਹ ਕਿ ਡਿਸਪਿਊਟਡ ਪ੍ਰੋਪਰਟੀ ਚੱਕਦਾ ਕਿਉਂਕਿ ਇਹਦੇ ਚੋਂ ਚਾਰ ਪੈਸੇ ਬਚਦੇ ਨਹੀਂ ਜੀ ਇਸ ਨੂੰ ਪਹਿਲਾਂ ਸ਼ਾਇਦ ਭਾਜੀ ਨੇ ਕਿਸੇ ਦੇ ਥਰੂ ਸਮਝਾਇਆ ਵੀ ਸੀਗਾ ਕਿ ਤੂੰ ਨਾਮ ਲੈ ਬਈ ਸਾਡੇ ਪਰਿਵਾਰ ਦਾ ਇਹ ਚੌਲੜੀ ਝਗੜਾ ਚੱਲਦਾ ਬਟ ਉਹ ਮੈਨੂੰ ਤਿਆਰ ਹੀ ਨਹੀਂ ਸੀਗਾ ਉਹ ਕਿਸੇ ਨਾ ਕਿਸ ਤਰੀਕੇ ਨਾਲ ਉਹਦੀ ਸਟੇ ਲੱਗਣ ਦੇ ਬਾਬ ਜੀ ਜੇ ਕੋਈ ਬੰਦਾ ਰਜਿਸਟਰੀ ਕਰਾ ਜਾਂਦਾ ਤਾਂ ਤੁਸੀਂ ਸਮ ਤੇ ਜਦੋਂ ਜੀ ਕੀ ਲੱਗਦਾ ਜੀ ਇਸ ਜ਼ਮੀਨ ਦਾ ਭਾਅ ਜਦੋਂ 55 ਕੀ ਸੀਗਾ ਤੇ ਅਸਲ ਮੁੱਲ ਕੀ ਜੁੜੀ ਕਿ ਉਹਦੀ ਕੀਮਤ ਰਹੀ ਹੋਣੀ ਹੈ ਹਾਂਜੀ ਜਦੋਂ ਨੇ ਸੌਦਾ ਕੀਤਾ ਹਾਂਜੀ ਹਾਂਜੀ ਕਿੰਨੇ ਛੋਏ ਤੇ ਅਸਲ ਜ਼ਮੀਨ ਦੀ ਕੀਮਤ ਕਿੰਨੀ ਆ ਅਸਲ ਕੀਮਤ ਆ ਜੀ ਜ਼ਮੀਨ ਦੀ ਹੈਗੇ ਜੀ 5 ਕਰੋੜ ਤਕੀਲੇ ਦੇ ਲਗਭਗ ਹੈ ਜੀ 5 ਕਰੋੜ ਰੁਪਏ ਕਿੰਨਾ ਕਿਲਾ ਜੀ ਉੱਥੇ ਜਿਹੜੀ ਹੁੰਦੀ ਹੈ ਤੁਹਾਡੇ ਹਾਂਜੀ ਸਾਡੇ ਨਾਲ ਕਿੰਨੀ ਆਂਦੀ ਆ ਸਾਡੇ ਨਾਲ ਨਹੀਂ 15 ਕਨਾਲ ਜੀ ਲੋਕੀਲੇ ਲਗਭਗ ਹੈ ਜੀ ਤੇ ਕਿਨੇ ਚ ਖਰੀਦੀ ਹੋਣੀ ਆ ਉਹਨੇ ਮੇਰੇ ਖਿਆਲ ਤਾਂ 2.5 ਕਰੋੜ ਨੂੰ ਕਿਲਾ ਖਰੀਦਾ ਜੀ 2.5 9 3.5 3 ਨੂੰ ਕੁਛ ਐਵੇਂ ਪਤਾ ਲੱਗ ਅੰਦਰੇ ਡੇਟ ਤੋਂ ਲਈ ਤੇ ਇੱਕ ਇਸ ਤਰ੍ਹਾਂ ਦਾ ਜਿੱਦਾਂ ਕਿ ਗੈਂਗਸਟਰ ਦੀ ਗੱਲਬਾਤ ਤੁਹਾਡੇ ਨਾਲ ਹੋਈ ਗੈਂਗਸਟਰ ਨੇ ਤੁਹਾਨੂੰ ਫੋਨ ਤੇ ਹਾਲਾਂਕਿ ਉਹ ਗੈਂਗਸਟਰ ਹੈ ਜਾਂ ਨਹੀਂ ਹੈ ਇਹਨਾਂ ਨੇ ਗੱਲਬਾਤ ਕਰਾਈ ਤੁਸੀਂ ਕੀ ਮੰਨਦੇ ਹੋ ਕਿ ਪੰਜਾਬ 'ਚ ਆਮ ਆਦੀ ਪਾਰਟੀ ਦੀ ਸਰਕਾਰ ਹੈ ਤੇ ਗੈਂਗਸਟਰ ਖਾਸ ਕਰਕੇ ਗੈਂਗਸਟਰ ਦੇ ਖਿਲਾਫ ਕਾਰਵਾਈ ਦੀ ਹੋਈ ਇਨਕਾਊਂਟਰ ਬੋਸ ਰਿਲੀਜ਼ ਕਰਨ ਦੀ ਦਾਅਵੇ ਕਰਦੀ ਹੈ ਤੁਹਾਨੂੰ ਕੀ ਲੱਗਦਾ ਨਹੀਂ ਜੀ ਕੋਈ ਕਾਰਵਾਈ ਮੈਨੂੰ ਤਾਂ ਲੱਗਦੇ ਨਹੀਂ ਕੋਈ ਕਾਰਵਾਈ ਹੋਇਆ ਉਹ ਵੀ ਗੈਂਗਸਟਰ ਦੇ ਖਿਲਾਫ ਤ੍ਰਿਆਮ ਤਾਂ ਉਹ ਸਾਰਾ ਕੰਮ ਕਰ ਰਿਹਾ ਜੀ ਕੈਂਸਰ ਕੋਈ ਚਾਹਦੇ ਕਿ ਉਹ ਤੁਸੀਂ ਕਿ ਤੁਹਾਡੀ ਮਤਲਬ ਐਫਆਰ ਤੋਂ ਬਾਅਦ ਵੀ ਉਹ ਬੰਦੇ ਅਰੈਸਟ ਨਹੀਂ ਹੋਏ ਸੀ ਕਹਿਣਾ ਤਾ ਮੈਂ ਤਾਂ ਕਹਿਣਾ ਚਾਹੁੰਦਾ ਜੀ ਅਰੈਸਟ ਹੋਣੇ ਚਾਹੀਦੇ ਜੀ ਜਲਦੀ ਜਲਦੀ ਗਸ਼ਟ ਕਰ ਕੇ ਇਹਨੂੰ ਜੇਲ੍ਹ ਭੇਜਣਾ ਚਾਹੀਦਾ ਜੀ ਸਿੰਧੀ ਜੀ ਤੁਹਾਡੇ ਨਾਲ ਕੀ ਕਹੂੰ ਕੀ ਲੱਗਦਾ ਇਸ ਮੈਟਰ 'ਚ ਕਿ ਵੀ ਐਨ.ਏ. ਦੇਵੀ ਜਿੱਥੇ 20-25 ਬੰਦਿਆਂ ਦੀ ਗੱਲ ਹੋਵੇ ਉਹਨਾਂ ਦਾ ਪੀ.ਐਫ.ਆਈ.ਆਰ. ਲੋਚ ਕੀਤੀ ਜਾ ਚੁੱਕੀ ਹੋਵੇ ਸਰ ਐਫ.ਆਈ.ਆਰ. ਲੋਚ ਐਫ.ਆਈ.ਆਰ. ਲੋਚ ਐਫ.ਆਈ.ਆਰ. ਲੋਚ ਹੋ ਚੁੱਕੀ ਹੈ ਸਰ ਪਰ ਜੋ ਮੈਂ ਤੁਹਾਨੂੰ ਕੁਝ ਹੁਣੇ ਤੱਥ ਦੱਸਿਆ ਨੇ ਸਰ ਉਹ ਤੱਥ ਉਹ ਕਹਿੰਦੇ ਕਿ ਅਸੀਂ ਇਹ ਜ਼ੇਰੇ ਤਫ਼ਤੀਸ਼ ਨੇ ਕਿ ਐਨ.ਏ. ਦੇਵੀ ਕਿ ਕਿਦੇ ਵਿੱਚ ਆਮ ਚੱਕਣੀ ਲਾਇਆ ਉਹਨਾਂ ਨੇ ਸਾਡੇ ਫਾਇਰ ਕਰਨ ਦੀ ਜਿਹੜੀ ਮਤਲਬ ਗੱਲ ਦੱਸੀ ਹੈ ਕਿ ਉਹ ਵੀ ਨਾ ਉਹਨੇ ਵਿੱਚ ਇਨਕਲੂਡ ਨਹੀਂ ਕੀਤੀ ਉਹ ਕਹਿੰਦੇ ਜ਼ੇਰੇ ਤਫਤੀਸ਼ ਨੇ ਕਿ ਜਦੋਂ ਤਫਤੀਸ਼ ਸਾਡੀ ਪੂਰੀ ਹੋ ਜਾਈਗੀ ਸੇ ਇਹ ਤਾਰਾ ਵਿੱਚ ਜੋੜ ਦਵਾਂਗੇ ਸਾਨੂੰ ਇਹ ਆਸ਼ਵਾਸ਼ਣ ਦਿੱਤਾ ਗਿਆ ਪੁਲਿਸ ਵੱਲੋਂ ਕੀ ਹੋਤੋ ਆ ਲੋ ਖਤਰਾ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਤੁਹਾਡੇ ਨਾਲ ਭਾਜੀ ਜੋ ਚੀਜ਼ ਜੋ ਜੋ ਚੀਜ਼ ਭਾਜੀ ਜਿਸ ਤੇ ਬਲ ਮਹਿਸੂਸ ਕੀਤੀ ਭੁੱਗੀ ਆ ਸੀ ਇਹ ਚੀਜ਼ ਦੇ ਮਨ ਤਾਂ ਲੱਗਦਾ ਕਿ ਸਰ ਮੈਨੂੰ ਪੂਰਾ 1.5 ਮਹੀਨਾ ਲੇ ਇਸ ਚੀਜ਼ ਤੋਂ ਰਿਕਵਰ ਕਰਨ ਨੂੰ ਲੱਗ ਜਾਣਾ ਹੈ ਕਿ ਮਤਲਬ ਜੋ ਸਾਡੇ ਨਾਲ ਹੋਈ ਹੈ ਇਹ ਚੀਜ਼ ਮੈਂਟਲੀ ਬਹੁਤ ਇਸ ਟਾਈਮ ਸਰ ਪਰੇਸ਼ਾਨ ਨੇ ਸਰ ਪੰਜਾਬ ਦੇ ਮੁੱਖ ਮੰਤਰੀ ਪਵਨ ਕੁਮਾਰ ਨਾਲ ਅਪੀਲ ਕੀ ਸਰ ਮੈਂ ਬਸ ਇੱਕ ਇਹੀ ਰਿਕਵੈਸਟ ਕਰਨਾ ਚਾਹਾਂਗਾ ਸਰ ਕਿ ਦੇਖੋ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈਗੀ ਮੈਂ ਮੰਨਦਾ ਕਿ ਤੁਸੀਂ ਹਮੇਸ਼ਾ ਠੀਕ ਕਰਨਾ ਚਾਹੁੰਦੇ ਹੋ ਪਰ ਮੈਂ ਰਿਕਵੈਸਟ ਕਰਦਾ ਕਿ ਥੋੜਾ ਪੁਲਿਸ ਵਾਲ ਨੂੰ ਵੀ ਇੱਕ ਡਾਇਰੈਕਸ਼ਨ ਦੀ ਲੋੜ ਹੈ ਕਿ ਜੇ ਕਿਸੇ ਬੰਦੇ ਨਾਲ ਕੋਈ ਤੱਕਾ ਹੁੰਦਾ ਹੈ ਤਾਂ ਉਹਦੀ ਪੂਰੀ ਦੀ ਪੂਰੀ ਉਹ ਚੀਜ਼ ਦਰਜ ਕੀਤੀ ਜਾਵੇ ਨਾ ਕਿ ਉਹਨੂੰ ਇਹ ਜ਼ਰੇ ਤਫਤੀਸ਼ ਕਹਿ ਕੇ ਬਾਤ ਦਰਜ ਕਰਤੀ ਜਾ ਕਿਉਂਕਿ ਇਸ ਚੀਜ਼ ਨਾਲ ਦੂਜੇ ਬੰਦਿਆਂ ਦਾ ਹੌਸਲਾ ਖੁੱਲਦਾ ਹੈ ਜਿਹੜੇ ਗਲਤ ਅੰਸਰ ਨੇ ਹੁੰਦਾ ਹੌਸਲਾ ਖੁੱਲਦਾ ਹੈ ਤੇ ਉਹ ਕੁਝ ਵੀ ਕਰ ਸਕਦੇ ਨੇ ਸਰ ਜਿਸ ਏਰੀਆ ਚ ਤੁਹਾਡੇ ਨਾਲ ਵਾਰਦਾਤ ਹੋਈ ਮੁੱਲਾਪੁਰ ਖਾਸ ਕਰਕੇ ਉੱਥੇ ਮੁੱਲਾਪੁਰ ਸਿਟੀ ਕਾਰਪੋਰੇਸ਼ਨ ਆਇਆਦਾ ਰਹੀ ਹੁੰਦੀ ਜੀ ਉੱਥੇ ਦੇ ਜਿਹੜੇ ਇੱਥੇ ਦੇ ਹਲਕੇ ਦੇ ਮੰਤਰੀ ਨੇ ਉਹ ਅਨਮੋਲ ਗਗਨ ਮਾਨ ਨੇ ਉਹਨਾਂ ਨਾਲ ਕੋਈ ਗੱਲਬਾਤ ਸੀ ਕਿਹਾ ਚਾਹੁੰਦੇ ਆ ਕੋਈ ਅਪੀਲ ਹਜੇ ਤੱਕ ਉਹਨਾਂ ਨਾਲ ਕੋਈ ਉੱਠੀ ਪਈ ਨਹੀਂ ਸਰ ਦੇਖੋ ਅਲੇ ਮੇਰੇ ਖਿਆਲ ਤੋਂ ਸ਼ਾਇਦ ਉਹਨਾਂ ਦੀ ਨੋਲਿਜ ਵੀ ਕਿਸ ਕੇਸ ਇਹ ਹੈ ਨਹੀਂ ਬਟ ਮੈਨੂੰ ਕਿਸੇ ਨੇ ਦੱਸਿਆ ਸੀਗਾ ਕਿ ਉਹਨਾਂ ਨੇ ਕੀਤਾ ਡਿਪਟੀ ਸਾਹਿਬ ਨੂੰ ਕਿ ਇਸ ਦੇ ਰਿਗਾਰਡਿੰਗ ਜਿਹੜੀ ਕਾਰਵਾਈ ਬਣਦੀ ਬਣਦੀ ਕਾਰਵਾਈ ਕੀਤੀ ਜਾਏ ਜੋ ਜੋਦਾ ਸਿੰਘ ਮਾਨ ਜੀ ਨੇ ਪਿਤਾ ਜੀ ਨੇ ਜੇ ਇਹ ਬੰਦੇ ਅਰੈਸਟ ਨਹੀਂ ਹੁੰਦੇ ਫਿਰ ਤੁਹਾਡੀ ਕੀ ਅਗਲੀ ਕੀ ਕਾਰਵਾਈ ਹੋਏਗੀ ਕਿਤੇ ਤੱਕ ਮਤਲਬ ਆਪਣੀ ਸਰ ਦੇਖੋ ਮੈਂ ਅਸੀਂ ਸਾਨੂੰ ਤਾਂ 2-3 ਦਾ ਟਾਈਮ ਦਿੱਤਾ ਗਿਆ ਸੀਗਾ ਅਸੀਂ 2 ਦਿਨ ਵੇਟ ਕਰਾਂਗੇ ਜੀ ਜੇ 2 ਦਿਨ ਬਾਅਦ ਉਹ ਐਫ ਆਈ ਆਰ ਲੋਜ ਨਹੀਂ ਹੁੰਦੀ ਉਹ ਧਰਵਾ ਨਹੀਂ ਜੁੜਦੀਆਂ ਤੇ ਸਰ ਫਿਰ ਅਸੀਂ ਪ੍ਰੈਸ ਕਾਨਫਰੰਸ ਕਰਨ ਲਈ ਮਜਬੂਰ ਹੋਵਾਂਗੇ ਸਾਨੂੰ ਸਾਨੂੰ ਮੀਡੀਆ ਤੇ ਪੂਰਾ ਸਭ ਭਰੋਸਾ ਹੈ ਕਿ ਮੀਡੀਆ ਸਾਨੂੰ ਸਪੋਰਟ ਕਰੇਗਾ ਤੇ ਸਾਡੀ ਜਿਹੜੀ ਜੋ ਤੱਕਾ ਸਾਡੇ ਨਾਲ ਹੋਇਆ ਉਸ ਤੱਕਿਆ ਸਾਨੂੰ ਇਨਸਾਫ ਜਰੂਰ ਮਿਲੇਗਾ ਸਰ ਤੇ ਜਿਹੜੀ ਚੀਜ਼ ਸਾਡੇ ਨਾਲ ਹੋਈ ਹੈ ਉਹ ਅੱਗੋਂ ਕਿਸੇ ਹੋਰ ਨਾਲ ਨਾ ਹੋਏ ਸਰ ਠ थाना मुल्लापुर के थाना प्रभारी सिमरनजीत सिंह का कहना है कि शिकायतकर्ता की शिकायत मिलने के बाद आरोपियों के खिलाफ मामला दर्ज कर लिया गया है और उनकी धरपकड़ के लिए छापेमारी की जा रही है और आरोपी अभी तक पुलिस की गिरफ्त से बाहर है